ਗੜ੍ਹਸ਼ੰਕਰ ਚੰਡੀਗੜ੍ਹ ਰੋਡ ਤੇ ਸਥਿਤ ਇੱਕ ਪ੍ਰਾਈਵੇਟ ਹਸਪਤਾਲ ਰਮਨਪ੍ਰੀਤ ਹਸਪਤਾਲ ਚ ਉਸ ਵਕਤ ਮਾਹੌਲ ਤਣਾਪੂਰਨ ਹੋ ਗਿਆ ਜਦੋਂ ਹਸਪਤਾਲ ਚ ਇਲਾਜ ਕਰਵਾਉਣ ਆਏ ਵਿਅਕਤੀ ਦੀ ਹਸਪਤਾਲ ਚ ਮੌਤ ਹੋ ਗਈ। ਪਰਿਵਾਰ ਵੱਲੋਂ ਦੋਸ਼ ਲਾਇਆ ਗਿਆ ਕਿ ਹਸਪਤਾਲ ਵੱਲੋਂ ਗਲਤ ਟੀਕਾ ਲਗਾਇਆ ਗਿਆ ਸੀ ਜਿਸ ਕਾਰਨ ਵਿਅਕਤੀ ਦੀ ਮੌਤ ਹੋਈ ਹੈ। ਮ੍ਰਿਤਕ ਦੀ ਪਛਾਣ ਪੰਕਜ ਕੁਮਾਰ ਉਰਫ ਕਰਨ ਵਾਸੀ ਵਾਰਡ ਨੰਬਰ 4 ਗੜ੍ਹਸ਼ੰਕਰ ਵੱਜੋਂ ਹੋਈ ਹੈ। ਜਾਣਕਾਰ ਦਿੰਦਿਆਂ ਨੀਤੂ ਕੁਮਾਰ ਨੇ ਦੱਸਿਆ ਕਿ ਉਹ ਆਪਣੇ ਪਤੀ ਪੰਕਜ ਕੁਮਾਰ ਨੂੰ ਲੱਤਾਂ ਤੇ ਬਾਹਾਂ ਚ ਦਰਦ ਹੋਣ ਦੇ ਚਲਦਿਆਂ ਹਸਪਤਾਲ ਚ ਇਲਾਜ ਕਰਵਾਉਣ ਦੀ ਲੈ ਕੇ ਆਈ ਅੱਜ ਜਿੱਥੇ ਡਾਕਟਰਾਂ ਵੱਲੋਂ ਉਸਦੇ ਪਤੀ ਨੂੰ ਦਾਖਲ ਕਰ ਲਿਆ ਗਿਆ ਸੀ ਹੁਣਾਂ ਦੱਸਿਆ ਕਿ ਇਲਾਜ ਦੌਰਾਨ ਡਾਕਟਰਾਂ ਵੱਲੋਂ ਪੰਕਜ ਕੁਮਾਰ ਨੂੰ ਇੱਕ ਟੀਕਾ ਲਗਾਇਆ ਗਿਆ ਸੀ ਜਿਸ ਤੋਂ ਪ੍ਰੰਤ ਉਸਦਾ ਸਰੀਰ ਨੀਲਾ ਪੈ ਗਿਆ ਤੇ ਉਸ ਦੀ ਮੌਤ ਹੋ ਗਈ ਇਸ ਮੌਕੇ ਪੀੜਤ ਪਰਿਵਾਰ ਨੇ ਦੋਸ਼ ਲਾਇਆ ਕਿ ਪੰਕਜ ਕੁਮਾਰ ਦੀ ਹਸਪਤਾਲ ਵੱਲੋਂ ਗਲਤ ਟੀਕਾ ਲਗਾਉਣ ਕਾਰਨ ਮੌਤ ਹੋਈ ਹੈ ਜਿਸ ਤੋਂ ਬਾਅਦ ਜਦੋਂ ਹਸਪਤਾਲ 'ਚ ਹੰਗਾਮਾ ਹੋਇਆ ਤਾਂ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ ਤੇ ਹਾਲਾਤਾਂ ਤੇ ਕਾਬੂ ਪਾਇਆ ਦੂਜੇ ਪਾਸੇ ਹਸਪਤਾਲ ਦੇ ਡਾਕਟਰ ਜਸਵੰਤ ਸਿੰਘ ਨੇ ਹਸਪਤਾਲ ਤੇ ਲੱਗੇ ਦੋਸ਼ਾਂ ਨੂੰ ਨਕਾਰਦਿਆਂ ਹੋਇਆ ਕਿਹਾ ਕਿ ਪੰਕਜ ਕੁਮ ਜ਼ਿਆਦਾ ਸ਼ਰਾਪੀਨ ਕਰਨ ਹੋਈ ਹੈ ਹੁਣ ਕਿਹਾ ਕਿ ਹਸਪਤਾਲ ਵੱਲੋਂ ਪੰਕੇਚ ਕੁਮਾਰ ਦਾ ਸਹੀ ਇਲਾਜ ਕੀਤਾ ਗਿਆ ਸੀ ਪੁਲਿਸ ਵੱਲੋਂ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਗੜਸ਼ੰਕਰ ਤੋਂ ਹੁਸ਼ਰਪਰ ਨੇ ਉਸਦੇ ਨਾਲ ਸੰਜੀਪ ਕੁਮਾਰ ਦੀ ਰਿਪੋਰਟ ਜੀ ਕੁਝ ਵੀ ਨਹੀਂ ਠੀਕ ਠੀਕ ਚੰਗੇ ਬਰੇ ਬੈਠੇ ਇਹਨਾਂ ਕੋਲ ਗੱਲਾਂ ਕਰਦੇ ਜੀ ਚੰਗੇ ਬਰੇ ਆਇਆ ਮੈਨੂੰ ਕਹਿੰਦਾ ਐਨੂੰ ਸੇ ਮੈਨੂੰ ਨਾ ਦਾਖਲ ਕਰਾ ਦੇ ਲੱਤਾ मामा ਬਹੁਤ ਦੋ ਦੇ ਘਰੇ ਗੁਰੂ ਘੋਸ਼ ਲਵਾਉਂਦੇ ਨੇ ਤਿੰਨ ਦਿਨ ਮੈਂ ਕਹਿੰਦਾ ਜਲਦੇ ਨੂੰ ਫਰਕ ਨਹੀਂ ਪੈਂਦਾ ਮੈਂ ਕਹਿੰਦਾ ਜਲਦੇ ਨੂੰ ਦਾਖਲ ਕਰਾਦਾ ਇੱਕ ਵੈਗ ਲੱਗਿਆ ਸੀ ਹੋਰ ਵੱਧ ਨਹੀਂ ਪੀਤੀ ਸੀ ਵੀ ਅਸੀਂ ਕਹੀਏ ਜਾਦੇ ਪੀਤੀ ਨਾ ਤੋ ਕੇ ਆਇਆ ਇਹਨਾਂ ਨੂੰ ਆਗੇ ਮੈਂ ਦੱਸਿਆ ਮੈਂ ਕਿਹਾ ਇਹਨੂੰ ਇਦਾਂ ਇਦਾਂ ਹੁੰਦਾ ਲੱਤਾਂ ਬਾਵਾ ਬਹੁਤ ਦੁੱਖ ਦਿਆਂ ਗੁੱਸਾ ਵੋ ਝੜਦਾ ਕਹਿੰਦੇ ਕਿ ਅਸੀਂ ਜੀ ਕਹਿੰਦੇ ਅਸੀਂ ਹੈਂਡਲ ਕਰਾਂਗੇ ਤੁਸੀਂ ਟੈਨਸ਼ਨ ਨਾ ਲਓ ਇਹਨਾਂ ਨੂੰ ਸਾਰਿਆਂ ਨੂੰ ਅਸੀਂ ਜਦੋਂ ਗਲੂਕੋਜ਼ ਲਾਣ ਆਏ ਨਾ ਜਦੋਂ ਟੈਸਟ ਕਰਨਾ ਹੈ ਡਾਕਟਰ ਆਇਆ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਇਹਨਾਂ ਨੇ ਨਾ ਪੀਤੀ ਆ ਕਹਿੰਦਾ ਕੋਈ ਗੱਲ ਨਹੀਂ ਤੁਸੀਂ ਟੈਨਸ਼ਨ ਨਾ ਲਓ ਇਹਨਾਂ ਨੇ ਟੀਕਾ ਲਾਇਆ ਅਸੀਂ 15-20 ਮਿੰਟ ਬੈਠੀਆਂ ਰਹੀਆਂ ਕੋਲੀ ਬੈਠੀਆਂ ਕਰਾੜੇ ਮਾਰਦਾ ਰਸ ਹੋ ਗਿਆ ਇੱਕੋ ਦਾ ਮੇਰਾ ਹੱਥ ਨੀਲਾ ਫਿਰਦਾ ਦਾ ਹੱਥ ਲਮਕਦਾ ਮੈਂ ਕਿਹਾ ਉੱਪਰ ਜਾਨੂ ਹੱਥ ਦੇਖਿਆ ਤਾਂ ਨੀਲਾ ਫਿਰ ਗਿਆ ਡਾਕਟਰ ਨੂੰ ਬੁਲਾਇਆ ਤਾਂ ਕਹਿੰਦੇ ਹੈ ਨਹੀਂ ਅਜੀ ਦੱਸਦੇ ਆ ਬ੍ਰਦਰ ਜੀ ਪੰਕਜ ਸ਼ਰਮਾ ਠੀਕ ਹੈ ਜੀ ਇਹਨਾਂ ਨੂੰ ਸਰਪ ਅਸੀਂ ਟ੍ਰੀਟਮੈਂਟ ਲਿਸਟ ਕਰਕੇ ਲੈ ਕੇ ਚੱਲ ਦਾਰੂ ਛੱਡ ਦੋਗੇ ਜਾਂ ਗੱਦਾਂ ਵੀ ਹੈ ਠੀਕ ਹੈ ਜੀ ਇਹ ਕਹਿੰਦੇ ਕੋਈ ਨਹੀਂ ਸੰਭਾਲ ਮੈਂ ਹੈਂਡਲ ਕਰ ਲਵਾਂਗੇ ਠੀਕ ਹੈ ਜੀ ਜਦ ਇਹਨਾਂ ਨੂੰ ਪਤਾ ਆਇਆ ਉਸ ਬੰਦੇ ਨੇ ਡਰਿੰਕ ਕੀਤੀ ਹੋ ਬ੍ਰਦਰ ਮੈਨੇ ਡਰਿੰਕ ਕੀਤੀ ਹੋ ਠੀਕ ਹੈ ਜੀ ਫਿਰ ਇਹਨਾਂ ਨੂੰ ਪਤਾ ਚਾਹੀਦਾ ਇੰਜੈਕਸ਼ਨ ਕਿਉਂ ਲਗਾਇਆ ਇਹਨਾਂ ਨੇ ਉਹ ਇੰਜੈਕਸ਼ਨ ਲਗਾਇਆ ਲਗਾਉਣ ਦੇ ਨਾਲ ਮੇਰਾ ਬ੍ਰਦਰ ਨਾਲੇ ਹੀ ਥੋੜੀ ਚਿਰ ਬਾਅਦ 5-10 ਮਿੰਟ ਬਾਅਦ ਨੀਲਾ ਫਿਰ ਗਿਆ ਉਸ ਤੋਂ ਬਾਅਦ ਪੂਰਾ ਹੋ ਗਿਆ ਉਸ ਤੋਂ ਬਾਅਦ ਭਾਈ ਅੰਦਰ ਵੀ ਨਹੀਂ ਸਾਨੂੰ ਉਸ ਤੋਂ ਬਾਅਦ ਬਾਹਰ ਬੈਠੇ ਆ ਸਾਨੂੰ ਇਹਨਾਂ ਨੇ ਅੰਦਰ ਨੇ ਬੜਨ ਦਿੱਤਾ ਫੇ 20-25 ਮਿੰਟ ਬਾਅਦ ਦੋ ਮੁਲਾਜ਼ਮ ਆਏ ਆ ਪੁਲਿਸ ਮੁਲਾਜ਼ਮ ਆਏ ਆ ਦੋ ਜਿਸ ਵੇਲੇ ਪੁਲਿਸ ਮੁਲਾਜ਼ਮ ਆਏ ਮੇਰਾ ਮੱਥਾ ਖਰਾਬ ਹੋਇਆ ਮੈਂ ਫੇ ਸ਼ੀਸ਼ਾ ਅੰਦਰ ਖੋਲ ਕੇ ਜ਼ਬਰਦਸਤੀ ਮੈਂ ਅੰਦਰ ਗਿਆ ਆ ਜੀ ਤੇ ਉਸ ਤੋਂ ਬਾਅਦ ਕਹਿੰਦੇ ਤੁਸੀਂ ਜੋ ਕਰਨਾ ਕਰ ਲਓ ਡਾਕਟਰ ਅੰਦਰ ਨਹੀਂ ਵੜਨ ਦਿੰਦਾ ਸਾਡਾ ਇਹਨਾਂ ਨੇ ਮੇਰਾ ਭਰਾ ਨਿਕਾ ਉਹਦੀ ਕੀ ਉਮਰ ਸੀ ਇਹਲੇ 30 ਸਾਲ ਦੀ ਉਮਰ ਦਾ ਨਿਕਾ ਜਿਆ ਉਹਦਾ ਬੱਚਾ ਆ ਦੋ ਸਾਲ ਤਿੰਨ ਸਾਲ ਦਾ ਬੱਚਾ ਛੋਟਾ ਜਿਆ ਆ ਇਹਨਾਂ ਨੇ ਮੇਰੇ ਭਰਾ ਨੂੰ ਮੇਰੇ ਬੇੜਾ ਨੂੰ ਖਤਮ ਕਰ ਦਿੱਤਾ ਮੈਂ ਇਹਨਾਂ ਤੋਂ ਇਨਸਾਫ਼ ਮੰਗਦਾ ਬਸ ਮੈਂ ਇਨਸਾਫ਼ ਲੈਣਾ ਚਾਹੁੰਦਾ ਇਹਨਾਂ ਤੋਂ ਬਸ ਮੇਰੀ ਇੱਕੋ ਹੀ ਮੰਗ ਆ ਜ ਡਰਿੰਕ ਕਰਦਾ ਹੁੰਦਾ ਸੀਗਾ ਇੱਕ ਇੱਕ ਦੋ ਪੈਗ ਲਗਾਉਂਦਾ ਸੀ ਜਦੋਂ ਮੈਨੂੰ ਕੋਈ ਥੋੜੀ ਬਹੁਤ ਥਕਾਵਟ ਹੁੰਦੀ ਸੀ ਅੱਜ ਜਾਨੇ ਸਵੇਰੇ ਕਿਤੇ ਡਰਿੰਕ ਕੀਤੀ ਐ ਇੱਕ ਪੈਗ ਲਾਇਆ ਘਰ ਦੇਆਂ ਨੂੰ ਗਿਆ ਵੀ ਮੇਰੀ ਲੱਤਾਂ ਬਾਹ ਬਹੁਤ ਦੁਖਦੀਆਂ ਨੇ ਇਹ ਹਸਪੀਟਲ ਲੈ ਕੇ ਆਇਆ ਡਾਕਟਰ ਨੂੰ ਸਾਰੀ ਗੱਲ ਦੱਸੀ ਜੀ ਵੀ ਉਹਦੀ ਡਰਿੰਕ ਕੀਤੀ ਹੋਈ ਐ ਇੱਕ ਪੈਗ ਡਾਕਟਰ ਕਹਿੰਦਾ ਕੋਈ ਨਹੀਂ ਹੈਂਡਲ ਕਰ ਲਾਂਗੇ ਡਾਕਟਰ ਨੇ ਐਡਮਿਟ ਕਰਕੇ ਸਾਨੂੰ ਨਹੀਂ ਪਤਾ ਕਿਹੜਾ ਇੰਜੈਕਸ਼ਨ ਲਾਇਆ ਕਿਹੜਾ ਨਹੀਂ 15 20 ਮਿੰਟਾਂ ਮਗਰੋਂ ਕੁੜੀ ਦਾ ਫੋਨ ਆ ਗਿਆ ਕਹਿੰਦੀ ਉਹ ਨੀਲਾ ਪੈ ਗਿਆ ਸਾਰਾ ਹੁਣ ਵੀ ਤੁਸੀਂ ਅੰਦਰ ਜਾ ਕੇ ਦੇਖ ਲਓ ਉਹਦੀ ਡੈੱਡ ਬੋਡੀ ਉਹਦੇ ਹੱਥ ਪੈਰ ਸਾਰੇ ਨੀਲੇ ਪਏ ਆ। ਇਹ ਆਂ ਸਰੀਰ ਠੰਡਾ ਪਿਆ ਬਿਲਕੁਲ। ਮੁੰਡੇ ਦੇ ਸਾਰੇ ਹੱਥ ਪੈਰ ਨੀਲੇ ਪਏ ਆ, ਮੂੰਹ ਨੀਲਾ ਪੈ ਰਿਆ ਉਹਦਾ। ਡਾਕਟਰ ਕਹਿੰਦਾ ਜੋ ਕਰਨਾ ਕਰ ਲਓ ਕਹਿੰਦਾ ਅਸੀਂ ਤਾਂ ਟਰੀਟਮੈਂਟ ਕੀਤਾ ਸੀ ਸਾਨੂੰ ਕੀ ਪਤਾ ਇਹ ਹੋਣਾ ਆ ਦੱਸੋ। ਮੰਗ ਇਹ ਕਹਿੰਦੇ ਆ ਡਾਕਟਰ ਦੇ ਬਣਦੀ ਕਾਰਵਾਈ ਹੋਵੇ। ਪਤਾ ਤਾਂ ਲੱਗੇ ਵੀ ਹੁਣ ਕੀਤਾ ਕੀ ਇੰਜੈਕਸ਼ਨ ਕਿਹੜਾ ਲਾਇਆ ਵੀ ਜਿਸ ਦਿਨ ਮੁੰਡਾ ਹੀ ਨੀਲਾ ਪੈ ਗਿਆ ਚੰਗਾ ਭਲਾ ਬੰਦਾ 30 31 ਸਾਲ ਦੀ ਉਮਰ ਦਾ ਜਵਾਨ। ਜੋ ਸਾਨੂੰ ਰਿਪੋਰਟ ਮੈਂ ਪਹਿਲ ਦੇ ਆਧਾਰ ਤੇ ਜੀ ਇਹਨਾਂ ਦਾ ਟਰੀਟਮੈਂਟ ਸ਼ੁਰੂ ਕਰ ਦਿੱਤਾ। ਇਲਾ ਮੇਨ ਟਾਈਮ ਹੀ ਰਿਪੋਰਟਾਂ ਆਈਆਂ ਨਹੀਂ ਸੀਗੀਆਂ ਪੇਸ਼ੈਂਟ ਜਿਹੜਾ ਸੀਗਾ ਉਹਦੇ ਟੈਂਡੈਂਸ ਜਿਹੜੇ ਸੀਗੇ ਉਹਨਾਂ ਨੇ ਐਮਰਜੈਂਸੀ 'ਚ ਰੋਲ ਆਫ ਆਤਾ ਮੈਂ ਜਾ ਕੇ ਦੇਖਿਆ ਤਾਂ ਮਰੀਜ਼ ਦੇ ਮੂੰਹ 'ਚ ਛਾਗ ਆ ਰਹੀ ਸੀ ਤੇ ਇਹ ਹੈ ਕਿ ਪੇਸ਼ੈਂਟ ਜਿਹੜਾ ਹੈ ਉਹ ਕਾਰਡੀਓਕ੍ਰੈਕਸ਼ਨੋ ਦੀ ਡੈਥ ਹੋ ਗਈ ਜਦੋਂ ਜਿੱਤੇ ਤੱਕ ਟੀਕੇ ਦਾ ਸਵਾਲ ਹੈ ਦੇਖੋ ਜੀ ਕੋਈ ਵੀ ਦਵਾਈ ਜਿਹੜੀ ਹੈ ਉਹ ਡਰੱਗ ਕੰਟਰੋਲ ਪਾਸ ਕਰਕੇ ਸਾਡੇ ਕੋਲ ਭੇਜਦਾ ਹੈ ਮੈਂ ਮੈਡੀਸਟ ਦਾ ਡਾਕਟਰ ਹਾਂ ਮੇਰੇ ਸਾਹਮਣੋਂ ਕੋਈ ਵੀ ਦਵਾਈ ਮਰੀਜ਼ ਨੂੰ ਐਸੀ ਨਹੀਂ ਲਾਈ ਗਈ ਜਿਹਦੇ ਨਾਲ ਉਹਦਾ ਮਰੀਜ਼ ਦਾ ਜਿਹੜਾ ਹੈ ਜਿਹੜੀ ਨੀਲਾ ਪਵੇ ਜਾਂ ਟੀਕਾ ਕੋਈ ਮੈਡੀਸਨ ਦਾ ਡਾਕਟਰ ਜਿਹੜਾ ਐਮਡੀ ਮੈਡੀਸਨ ਹੈ ਉਹ ਟੀਕਾ ਕੋਈ ਮਰੀਜ਼ ਨੂੰ ਗਲਤ ਲਾ ਦੇ ਇਹ ਸਾਨੂੰ ਪਤਾ ਲੱਗਾ ਸੀਗਾ ਕਿ ਕੋਈ ਪੰਕਜ ਨਾਮ ਦਾ ਵਿਅਕਤੀ ਆ ਗੜਸ਼ੰਕਰ ਦਾ ਉਹ ਕਿਤੇ ਬਿਮਾਰ ਸੀ ਸਵੇਰੇ ਨੂੰ ਰਮਨਦੀਪ ਹਸਪੀਟਲ ਦੇ ਦਾਖਲ ਕਰਾਇਆ ਸੀਗਾ ਚੰਡੀਗੜ੍ਹ ਰੋਡ ਦੇ ਉੱਤੇ ਉਹਦੀ ਡਿਊਰਿੰਗ ਜਿਹੜੀ ਆ ਆਪਣੇ ਇਲਾਜ ਤੇ ਮੌਤ ਹੋ ਗਈ ਆ ਹੁਣ ਘਰ ਵਾਲਿਆਂ ਦਾ ਇਹ ਇਹਨਾਂ ਦਾ ਇਹ ਆ ਵੀ ਕਿ ਇਹਨਾਂ ਨੇ ਡਾਕਟਰ ਸਾਹਿਬ ਦੀ ਨਖੇਲੀ ਨਾਲ ਸਾਡਾ ਬੰਦਾ ਮਰਿਆ ਅਸੀਂ ਉਹਨਾਂ ਦੀ ਡੈੱਡ ਬੋਡੀ ਆਪਣੇ ਲੈ ਕੇ ਕਬਜ਼ੇ ਦੇ ਵਿੱਚ ਉਹਦਾ ਪੋਸਟਮਾਰਟਮ ਕਰਾ ਕੇ ਪਤਾ ਕਰਾਂਗੇ ਵੀ ਜੇ ਡਾਕਟਰ ਦੀ ਨਿਗਹਿਲੀ ਹੋਊਗੀ ਆਪਾਂ ਡਾਕਟਰ ਦੇ ਪਰਚਾ ਦੇਵਾਂਗੇ WE ARE GNA UNIVERSITY SEE POTENTIAL ਇਨ एवरीवन ਐਂਡ एवरीथिंग ਅਰਾਊਂਡ ਅਸ ਵੀ ਡਰਾਈਵ ਇਨੋਵੇਸ਼ਨ ਐਂਡ ਐਂਟਰਪ੍ਰੀਨਿਓਰਸ਼ਿਪ ਵੀ ਗ੍ਰੋ ਕੰਪਟੈਂਟ ਗਲੋਬਲ ਸਿਟੀਜ਼ਨਸ ਟੂ ਅਫੈਕਟ ਪੋਜ਼ਿਟਿਵ ਚੇਂਜ ਅਰਾਊਂਡ ਥਰ